ਦੋਸਤੋ, Stories Classic ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਲੈ ਕੇ ਆਈ ਹਾਂ ਦੋਸਤੋ ਹਰ ਵਾਰ ਦੀ ਤਰ੍ਹਾਂ ਇੱਕ ਸਿੱਖਿਆਦਾਇਕ ਕਹਾਣੀ। ਮੇਰੀਆਂ ਕਹਾਣੀਆਂ ਨੂੰ ਪਸੰਦ ਕਰਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਕਹਾਣੀ। ਇੱਕ ਘੁਮਿਆਰ ਸੀ ਜੋ ਮਿੱਟੀ ਪੁੱਟ ਕੇ ਲਿਆਉਣ ਵਾਸਤੇ ਜੰਗਲ ਵਿੱਚ ਗਿਆ। ਮਿੱਟੀ ਨੂੰ ਪੁੱਟਦਿਆਂ-ਪੁੱਟਦਿਆਂ ਉਸ ਨੂੰ ਇੱਕ ਚਮਕੀਲਾ ਪੱਥਰ ਲੱਭਿਆ। ਉਸ ਨੇ ਉਸ ਪੱਥਰ ਨੂੰ ਤਵੀਜ਼ ਬਣਾ ਕੇ ਗਧੇ ਦੇ ਗਲ ਵਿੱਚ ਬੰਨ੍ਹ ਦਿੱਤਾ। ਉਦੋਂ ਹੀ ਉੱਥੋਂ ਦੀ ਇੱਕ ਜੌਹਰੀ ਜਾ ਰਿਹਾ ਸੀ ਅਤੇ ਉਸਨੇ ਦੇਖਿਆ ਕਿ ਇਹ ਤਾਂ ਬੇਸ਼ਕੀਮਤੀ ਹੀਰਾ ਹੈ। ਉਸਨੇ ਘੁਮਿਆਰ ਨੂੰ ਬੇਵਕੂਫ ਬਣਾ ਕੇ ਉਸ ਕੀਮਤੀ ਹੀਰੇ ਨੂੰ ਉਸ ਕੋਲੋਂ ਲੈਣ ਬਾਰੇ ਸੋਚਿਆ। ਜੌਹਰੀ ਨੇ ਕਿਹਾ, ਕੀ ਤੂੰ ਇਸ ਪੱਥਰ ਨੂੰ ਵੇਚੇਂਗਾ? ਘੁਮਿਆਰ ਬੋਲਿਆ, ਸੌ ਰੁਪਏ ਵਿੱਚ ਦੇਵਾਂਗਾ। ਜੌਹਰੀ ਨੇ ਕਿਹਾ, ਪੰਜਾਹ ਰੁਪਏ ਵਿੱਚ ਦੇ ਦਿਓ। ਘੁਮਿਆਰ ਨੇ ਮਨ੍ਹਾ ਕਰ ਦਿੱਤਾ ਅਤੇ ਜੌਹਰੀ ਅੱਗੇ ਚਲਿਆ ਗਿਆ। ਥੋੜ੍ਹੀ ਦੇਰ ਬਾਅਦ ਉੱਥੋਂ ਦੀ ਹੀ ਦੂਜਾ ਜੌਹਰੀ ਲੰਘਿਆ ਤਾਂ ਉਸਨੇ ਦੇਖਿਆ ਤੇ ਉਸਨੇ ਵੀ ਘੁਮਿਆਰ ਤੋਂ ਪੱਥਰ ਦੀ ਕੀਮਤ ਪੁੱਛੀ। ਘੁਮਿਆਰ ਨੇ ਇੱਕ ਹਜ਼ਾਰ ਰੁਪਏ ਕੀਮਤ ਲਗਾਈ ਅਤੇ ਸੌਦਾ ਹੋ ਗਿਆ। ਥੋੜ੍ਹੀ ਦੇਰ ਬਾਅਦ ਪਹਿਲਾ ਜੌਹਰੀ ਫਿਰ ਵਾਪਸ ਆਇਆ ਅਤੇ ਘੁਮਿਆਰ ਨੂੰ ਪੁੱਛਿਆ ਕਿ ਕੀ ਉਹ ਚਮਕੀਲਾ ਪੱਥਰ ਤੂੰ ਵੇਚ ਦਿੱਤਾ ਹੈ? ਘੁਮਿਆਰ ਨੇ ਕਿਹਾ, ਹਾਂ, ਇੱਕ ਹਜ਼ਾਰ ਰੁਪਏ ਵਿੱਚ ਵੇਚ ਦਿੱਤਾ ਹੈ। ਇੰਨਾ ਸੁਣਦਿਆਂ ਹੀ ਉਹ ਜੌਹਰੀ ਹੱਕਾ-ਬੱਕਾ ਰਹਿ ਗਿਆ ਅਤੇ ਬਹੁਤ ਤੇਜ਼ ਬੋਲਿਆ ਕਿ ਤੂੰ ਪਾਗਲ ਹੋ ਗਿਆ ਹੈ? ਉਹ ਬਹੁਤ ਹੀ ਬੇਸ਼ਕੀਮਤੀ ਹੀਰਾ ਸੀ ਅਤੇ ਤੂੰ ਹਜ਼ਾਰ ਰੁਪਏ ਵਿੱਚ ਹੀ ਵੇਚ ਦਿੱਤਾ। ਤਾਂ ਘੁਮਿਆਰ ਨੇ ਅੱਗੋਂ ਕਿਹਾ, ਪਾਗਲ ਮੈਂ ਨਹੀਂ, ਤੂੰ ਹੈ। ਮੈਂ ਤਾਂ ਉਸ ਪੱਥਰ ਦਾ ਮੁੱਲ ਵੀ ਨਹੀਂ ਜਾਣਦਾ ਸੀ। ਮੇਰੇ ਲਈ ਉਹ ਕੇਵਲ ਇੱਕ ਚਮਕੀਲਾ ਪੱਥਰ ਸੀ, ਤਾਂ ਉਹਨੂੰ ਮੈਂ ਹਜ਼ਾਰ ਰੁਪਏ ਵਿੱਚ ਵੇਚ ਦਿੱਤਾ। ਤੈਨੂੰ ਤਾਂ ਉਸ ਦੀ ਕੀਮਤ ਵੀ ਪਤਾ ਸੀ, ਫਿਰ ਵੀ ਕਰੋੜਾਂ ਰੁਪਏ ਦਾ ਹੀਰਾ ਪੰਜਾਹ ਰੁਪਏ ਦੇ ਲਾਲਚ ਵਿੱਚ ਛੱਡ ਦਿੱਤਾ। ਇਸੇ ਤਰ੍ਹਾਂ ਇਹ ਮਨੁੱਖਾ ਜਨਮ ਵੀ ਹੀਰੇ ਦੀ ਤਰ੍ਹਾਂ ਹੀ ਹੈ ਅਤੇ ਅਸੀਂ ਇਸ ਦੀ ਕੀਮਤ ਸਮਝ ਕੇ ਵੀ ਅਣਜਾਣ ਬਣੇ ਰਹੇ ਤਾਂ ਇਸੇ ਸੰਸਾਰ ਵਿੱਚ ਭਟਕਣਾ ਪਊਗਾ ਅਤੇ ਮਨੁੱਖਾ ਜਨਮ ਉਸ ਬੇਸ਼ਕੀਮਤੀ ਹੀਰੇ ਦੀ ਤਰ੍ਹਾਂ ਹੱਥੋਂ ਨਿਕਲ ਜਾਵੇਗਾ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ। ਹੋਰ ਵੀ ਨਵੀਆਂ ਅਤੇ ਸਿੱਖਿਆਦਾਇਕ Punjabi Kahaniyan ਦੇਖਣ ਲਈ Stories Classic ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।